ਅਕਾਲ ਦੋਸਤੋ, ਦਰਖਤਾਂ ਨੂੰ ਪਾਣੀ ਪਾ ਰਹੇ ਹਾਂ। ਜਦੋਂ ਤੋਂ ਜੂਨ ਮਹੀਨਾ ਚੜ੍ਹਿਆ ਤਾਂ ਗਰਮੀ ਬਹੁਤ ਹੋ ਗਈ ਸੀ ਤੇ ਜਿਹੜੇ ਰੁੱਖ ਆ ਲੋ ਦੇ ਨਾਲ ਲਗਭਗ 45 ਡਿਗਰੀ ਪਲੱਸ ਟੈਂਪਰੇਚਰ ਸੀ। ਸੋ ਬੂਟੇ ਜਿਹੜੇ ਛੋਟੇ ਖਾਸ ਕਰਕੇ ਉਹ ਮੱਚ ਰਹੇ ਸੀਗੇ। ਸੋ ਉਹਦੇ ਲਈ ਪਿਛਲੇ ਆਪਾਂ 2 ਮਹੀਨਿਆਂ ਤੋਂ ਜਿੱਥੇ ਜਿੱਥੇ ਵੀ, ਮਤਲਬ ਖਾਸ ਕਰਕੇ ਜਿੱਥੇ ਪਾਣੀ ਨਹੀਂ ਹੈਗਾ, ਰਿਮੋਟ ਏਰੀਏ ਹੈਗੇ ਜਿੱਥੇ ਟੂਟੀ ਦਾ ਪ੍ਰਬੰਧ ਨਹੀਂ ਜਾਂ ਕੁਛ ਹੋਰ ਆ, ਸੋ ਉੱਥੇ ਜਿਸ ਤਰ੍ਹਾਂ ਆਪਾਂ ਜਿਹੜੀ ਟੈਂਕੀ ਹੈ ਪਾਣੀ ਵਾਲੀ, ਸੋ ਉਹ ਹਰ ਇੱਕ ਪਿੰਡਾਂ ਦੇ ਵਿੱਚ ਪੰਚਾਇਤਾਂ ਕੋਲੇ ਹੈਗੀਆਂ ਗੀਆਂ। ਸੋ ਹੁਣ ਤਾਂ ਦੇਖੋ ਝੋਨਾ ਗਾ ਤੇ ਲਾਈਟ ਜਿਹੜੀ ਖੇਤਾਂ ਵਾਲੀ ਉਹ ਆਉਂਦੀ ਆ, ਤਾਂ ਉਹ ਤੋਂ ਆਪਾਂ ਇਹ ਭਰ ਕੇ ਟੈਂਕੀਆਂ, ਦੋ ਟੈਂਕੀਆਂ ਸੁਬਾਹ ਤੇ ਦੋ ਟੈਂਕੀਆਂ ਸ਼ਾਮ ਨੂੰ ਆਪਾਂ ਸਾਰੇ ਬੂਟਿਆਂ ਨੂੰ ਪਾਉਂਦੇ ਹਾਂ। ਸੋ ਕਿਉਂਕਿ ਉਹ ਤੋਂ ਬਾਅਦ ਬਾਰਿਸ਼ਾਂ ਸ਼ੁਰੂ ਹੋ ਜਾਣੀਆਂ, ਫਿਰ ਚਲੋ ਨੇਚਰ ਨੇ ਇਹਨਾਂ ਨੂੰ ਬਚਾਉਣ ਦਾ ਤਰੀਕਾ ਬਣਾਇਆ, ਉਹਨੇ ਆਪੇ ਸਾਂਭ ਲੈਣੇ ਆ। ਸੋ ਆਹ 2 ਕੁ ਮਹੀਨੇ ਆਪਾਂ ਇਹਨਾਂ ਨੂੰ ਜ਼ਰੂਰ ਸਾਂਭਣਾ ਗਾ। ਸੋ ਅਗਲੇ ਮਹੀਨੇ ਦੇ ਵਿੱਚ ਆਪਾਂ ਬੂਟੇ ਵੱਧ ਤੋਂ ਵੱਧ ਲਾਉਣ ਦੀ ਵੀ ਜਿਹੜੀ ਹੈਗੀ ਆ ਯੋਜਨਾਬੰਦੀ ਬਣਾਉਣੀ ਆ। ਸੋ ਦੇਖੋ ਇੱਥੇ ਮੈਂ ਛਾਵੇਂ ਖੜ੍ਹਾ ਤਾਂ ਬਹੁਤ ਠੰਡੀ ਹਵਾ ਚੱਲ ਰਹੀ ਹੈ, ਇਹੀ ਮੈਂ ਉੱਥੇ ਧੁੱਪੇ ਹੋ ਜਾਊਂਗਾ, ਸੋ ਉਹੀ ਮੈਨੂੰ ਲੂੰ ਲੱਗਣ ਲੱਗ ਜੂਗੀ। ਸੋ ਇਹਨਾਂ ਦਾ ਇੰਨਾ ਫਾਇਦਾ। ਸੋ ਮੈਂ ਇਹ ਵੀਡੀਓ ਬਣਾਉਣ ਦਾ ਮਕਸਦ ਇੱਕ ਸੁਨੇਹਾ ਦੇਣਾ ਗਾ ਸਾਰਿਆਂ ਨੂੰ ਵੀ ਕੋਈ ਇਹਦੇ 'ਚ ਪ੍ਰਮੋਸ਼ਨ ਨਹੀਂ, ਵੀ ਆਪਾਂ ਸਾਰੇ ਰਲ ਮਿਲ ਕੇ, ਕਿਉਂਕਿ ਇੱਕ ਜਣਾ ਮੈਂ ਕੁਛ ਨਹੀਂ ਕਰ ਸਕਦਾ, ਦੋ ਬੰਦੇ ਕੁਛ ਨਹੀਂ ਕਰ ਸਕਦੇ। ਇਹ ਸਮੱਸਿਆ ਜਿਹੜੀ ਤਾਪਮਾਨ ਦੀ, ਗਰਮੀ ਦੀ, ਇਹ ਵਿਸ਼ਵ ਦੀ ਸਮੱਸਿਆ। ਸੋ ਵਿਸ਼ਵ ਪੱਧਰ ਤੇ ਹੀ ਘੱਟੋ ਘੱਟ ਆਪਣੇ ਦੇਸ਼, ਆਪਣੀ ਸਟੇਟ, ਆਪਣੇ ਹਲਕੇ ਪੱਧਰ ਤੇ ਤਾਂ ਜ਼ਰੂਰ ਇੱਕ ਸਮੂਹਿਕ ਤੌਰ ਤੇ ਇਹ ਚੀਜ਼ ਹੋਣੀ ਚਾਹੀਦੀ ਹੈ। ਇਕੱਲੇ ਇਕੱਲੇ ਵਿਅਕਤੀ ਦਾ ਫਰਜ਼ ਹੈਗਾ। ਸੋ ਕੱਲ੍ਹ ਸਾਡੇ ਪੱਤਰਕਾਰ ਵੀਰ ਵੀ ਪਿੰਡ ਆਏ ਸੀ, ਸੋ ਵੀਰਪਾਲ ਜੀ, ਸੋਨੀ ਜੀ ਤੇ ਪ੍ਰਵੀਨ ਸਰੀ ਵਾਲਾ ਜੀ। ਸੋ ਅਸੀਂ ਖੇਤਾਂ ਦੇ ਵਿੱਚ ਵੀ ਗਏ ਹਾਂ ਜਿੱਥੇ ਕਿਸਾਨਾਂ ਨੇ ਵੱਧ ਤੋਂ ਵੱਧ ਰੁੱਖ ਲਗਾਏ ਹੋਏ ਆ, ਉਹਨਾਂ ਨੂੰ ਇੱਕ ਹਿਸਾਬ ਨਾਲ ਆਪਾਂ ਸ਼ਾਬਾਸ਼ੀ ਦੇਣ ਲਈ ਵੀ, ਤਾਂ ਕਿ ਉਹਨਾਂ ਨੂੰ ਦੇਖ ਕੇ ਹੋਰ ਵੀ ਕਿਸਾਨ ਜਿਹੜਾ ਹੈਗਾ ਇਹ ਚੀਜ਼ਾਂ ਕਰਨ। ਤਾਂ ਜਿਸ ਤਰ੍ਹਾਂ ਸਾਡੇ ਕੁਲਵਿੰਦਰ ਮੈਂਬਰ ਜੀ ਨੇ, ਜਸਵੀਰ ਭਾਈ ਜੀ ਆ ਤੇ ਲਾਲੀ ਢਿੱਲੋਂ ਜੀ ਆ, ਤਾਂ ਇਸ ਤਰ੍ਹਾਂ ਹੋਰ ਵੀ ਬਹੁਤ ਸਾਰੇ ਜਿਹੜੇ ਕਿਸਾਨਾਂ, ਭਗਤ ਜੀ JCB ਵਾਲੇ, ਦਿਲਬਾਗ ਜੀ, ਤੇ ਉਹਨਾਂ ਦੇ ਖੇਤਾਂ 'ਚ ਘੱਟੋ ਘੱਟ 50 ਦੇ ਕਰੀਬ ਦਰਖਤ ਲੱਗੇ ਹੋਏ ਨੇ। ਸੋ ਮਤਲਬ ਇਸ ਤਰ੍ਹਾਂ ਸਾਰੇ ਹੋਰ ਵੀ ਕਿਸਾਨ ਸੀਗੇ, ਚਲੋ ਸਾਰਿਆਂ ਦੇ ਅਸੀਂ ਜਾ ਨਹੀਂ ਸਕੇ। ਸੋ ਇਹਦਾ ਮਕਸਦ ਸੀਗਾ ਵੀ ਆਪਾਂ ਸ਼ਾਬਾਸ਼ੀ ਦਈਏ, ਕਿਉਂਕਿ ਕਿਸਾਨ ਦਾ ਇਹ ਹੈ ਵੀ ਕਿਸਾਨ ਕੋਲੇ ਇੱਕ ਜਗ੍ਹਾ ਹੈਗੀ ਆ, ਸੋ ਇਹਦੇ ਲਈ ਉਹ ਬਹੁਤ ਵੱਡਾ ਰੋਲ ਅਦਾ ਕਰ ਸਕਦੇ। ਕਿਸਾਨ ਪਹਿਲਾਂ ਵੀ ਢਿੱਡ ਭਰਦੇ ਆਏ ਆ ਪੰਜਾਬ ਦਾ, ਸਾਰੇ ਲੋਕਾਂ ਦਾ। ਸੋ ਇੱਥੇ ਵੀ ਜਿਹੜਾ ਬਹੁਤ ਵੱਡਾ ਉਹ ਯੋਗਦਾਨ ਪਾ ਸਕਦੇ, ਕਿਉਂਕਿ ਆਮ ਘਰਾਂ ਦੇ ਵਿੱਚ, ਜੇ ਆਪਾਂ ਕਹਿ ਲਈਏ ਤਾਂ ਛੋਟੇ ਛੋਟੇ ਘਰਾਂ ਦੇ ਵਿੱਚ ਦਰਖਤ ਲਾਉਣ ਦੀ ਜਗ੍ਹਾ ਨਹੀਂ ਹੈਗੀ। ਕਿਸਾਨ ਕੋਲੇ ਜਿਹੜਾ ਹੈਗਾ ਇਹ ਸਾਧਨ ਹੈਗਾ, ਉਹਦੇ ਕੋਲ ਜਗ੍ਹਾ ਹੈਗੀ ਹੈ। ਜੇ ਹਰ ਇੱਕ ਕਿਸਾਨ ਥੋੜ੍ਹਾ ਥੋੜ੍ਹਾ ਜਿਹੜਾ ਹੈਗਾ ਇਸ ਤਰ੍ਹਾਂ, ਜਿਵੇਂ ਸਾਡੇ ਕਿਸਾਨਾਂ ਦੀ ਮੈਂ ਗੱਲ ਕਰ ਰਿਹਾ, ਉਹਨਾਂ ਨੇ ਆਪਦੇ ਖੇਤਾਂ ਦੇ ਵਿੱਚ 40, 50 ਤੋਂ ਕਰੀਬ ਦਰਖਤ ਲਾਏ ਆ, ਤਾਂ ਸਾਰੇ ਇੱਦਾਂ ਕੋਸ਼ਿਸ਼ ਥੋੜ੍ਹੀ ਥੋੜ੍ਹੀ ਕਰਨ, ਸੋ ਇਹਦੇ ਨਾਲ ਹੀ ਆਪਣੀ ਗੱਲ ਬਣ ਜਾਣੀ ਹੈ। ਸੋ ਮੈਂ ਘਰੇ ਬੈਠਾ ਵੀ ਦੇਖ ਰਿਹਾ ਸੀਗਾ ਵੀ ਆਪਣਾ ਜਦੋਂ ਮੈਂ ਬੈਠਾ ਤੇ ਮੈਂ ਮੰਜੇ ਦੇ ਉੱਪਰ ਬੈਠਾ ਹੋਇਆ ਸੀ, ਮੈਂ ਕਿਹਾ ਦੇਖੋ ਰੁੱਖ ਤਾਂ ਸਾਡੇ 24 ਘੰਟੇ ਆਸੇ-ਪਾਸੇ ਆ, ਮੈਨੂੰ ਤਾਂ ਰੁੱਖਾਂ ਨੇ ਘੇਰਿਆ ਹੋਇਆ ਹੈਗਾ। ਸੋ ਜੰਮਦੇ ਆ ਤਾਂ ਉਦੋਂ ਵੀ ਆਪਣੇ ਨਿੰਮ ਬੰਨ੍ਹਦੇ ਆ, ਜਾਂ ਜਿਸ ਤਰ੍ਹਾਂ ਜੋ ਸਰੀਰ ਬੰਨ੍ਹਣ ਦੀ ਰਸਮ ਹੁੰਦੀ ਆ, ਉਹਦੇ 'ਚ ਹੀ ਰੁੱਖ ਇਨਵੋਲਵ ਆ। ਮਰਦੇ ਆ ਉਦੋਂ ਵੀ ਸਾਨੂੰ ਲੱਕੜ ਦੀ ਜ਼ਰੂਰਤ ਪੈਂਦੀ ਆ। ਸੋ ਮੰਜੇ ਤੇ ਆਪਾਂ ਬੈਠਦੇ, ਮੈਂ ਕਿਹਾ ਉਹ ਵੀ ਸਾਡਾ ਲੱਕੜ ਦਾ ਗਾ। ਸੋ ਬਾਰੀਆਂ, ਤਖਤੇ, ਕਮਰੇ ਦੇ ਵਿੱਚ ਕੁਰਸੀ ਪਈ ਆ, ਮੇਜ਼ ਪਈ ਆ, ਉਹ ਵੀ ਸਾਡਾ ਜਿਹੜਾ ਹੈਗਾ ਇਹ ਰੁੱਖਾਂ ਦਾ ਹੀ ਹੈਗਾ। ਤਾਂ ਮਤਲਬ ਹਰ ਕਿਤੇ ਸਾਨੂੰ ਰੁੱਖਾਂ ਨੇ ਘੇਰਿਆ ਹੋਇਆ ਹੈਗਾ, ਪਰ ਕੀ ਅਸੀਂ ਉਹਨੂੰ ਯੋਗਦਾਨ ਪਾਉਂਦੇ ਹਾਂ? ਆਕਸੀਜਨ ਦੇਖੋ, ਜਦੋਂ ਕਰੋਨਾ ਆਇਆ ਸੀ ਤਾਂ ਕਿੰਨੇ ਮਹਿੰਗੇ ਮਹਿੰਗੇ ਸਿਲੰਡਰ ਸੀਗੇ। ਸੋ ਮਤਲਬ ਇਹ ਸਾਰੀਆਂ ਗੱਲਾਂ ਹੈਗੀਆਂ ਵੀ ਰੁੱਖ ਦਾ ਤਾਂ ਅਸੀਂ ਦੇਣ ਨਹੀਂ ਦੇ ਸਕਦੇ। ਸੋ ਆਹੀ ਜਿਹੜਾ ਔਖਾ ਸਮਾਂ ਇਹਨਾਂ ਤੇ ਗਰਮੀ ਕਰਕੇ, ਸੋ ਇਹ ਸਮਾਂ ਆਪਾਂ ਇਹਨਾਂ ਦੇ ਨਾਲ ਸਾਰੇ ਰਲ ਮਿਲ ਕੇ ਲੰਘਾਈਏ। ਇਹਨਾਂ ਨੇ ਆਪਾਂ ਨੂੰ ਸਾਰੀ ਉਮਰ ਦੇਣਾ, ਆਪਾਂ ਇਹਨਾਂ ਨੂੰ ਆ ਕੁਛ ਸਮਾਂ ਦਈਏ। ਸੋ ਨਿਮਾਣਿਆਂ ਦੇ ਇਹੀ ਬੇਨਤੀ ਆ, ਸੋ ਸਾਰੇ ਆਪਾਂ ਰਲ ਮਿਲ ਕੇ ਆ 2 ਮਹੀਨੇ ਪੱਬਾਂ ਭਾਰ ਹੋ ਕੇ ਰੁੱਖ ਲਗਾਈਏ, ਲੱਗਿਆ ਹੋਇਆ ਨੂੰ ਸਾਂਭੀਏ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।